ਪੰਜਾਬ ਸਰਕਾਰ ਵਿੱਚ ਇੱਕ ਵਾਰ ਫੇਰ ਮੰਤਰੀ ਮੰਡਲ ਦੇ ਬਦਲਾਅ ਦੀ ਚਰਚਾ ਹੋ ਚੁੱਕੀ ਹੈ। ਅਗਰ ਮੰਤਰੀ ਮੰਡਲ ਹੋਇਆ ਤੇ ਲਾਜ਼ਮੀ ਤੌਰ ਤੇ ਛੇਵੀਂ ਵਾਰ ਹੋਏਗਾ ਜਦ ਪੰਜਾਬ ਸਰਕਾਰ ਦੇ 3 ਸਾਲਾਂ ਦੇ ਵਿੱਚ ਮੰਤਰੀ ਜਿਹੜੇ ਨੇ ਨਵੇਂ ਸ਼ਾਮਲ ਕੀਤੇ ਜਾਣਗੇ। ਮੁੱਖ ਮੰਤਰੀ ਭਗਵੰਤ ਮਾਨ ਦੀ ਟੀਮ 'ਚ ਮੰਨਿਆ ਜਾ ਰਿਹਾ ਹੈ ਕਿ ਜਲਦ ਹੀ ਜਿੱਦਣ ਹੀ ਅਜਲਾਸ ਖਤਮ ਹੋ ਗਿਆ ਬਜਟ ਸੈਸ਼ਨ, ਉਸ ਤੋਂ ਬਾਅਦ ਨਵੇਂ ਚਿਹਰੇ ਮੁੱਖ ਮੰਤਰੀ ਭਗਵੰਤ ਮਾਨ ਦੀ ਟੀਮ 'ਚ ਸ਼ਾਮਲ ਕੀਤੇ ਜਾ ਸਕਦੇ ਨੇ ਤੇ ਮੰਤਰੀ ਮੰਡਲ ਵਿੱਚ ਇੱਕ ਵਾਰ ਫੇਰ ਫੇਰ ਬਦਲ ਦੇ ਅਸਾਰ ਵੱਧ ਗਏ ਨੇ। ਇਹ ਵੀ ਦੱਸਿਆ ਜਾ ਰਿਹਾ ਕਿ ਸਪੀਕਰ kultar singh sandhwan ਅਤੇ ਸਾਬਕਾ ਮੰਤਰੀ inderbir singh nijjar ਨੂੰ ਮੁੜ ਤੋਂ ਕੈਬਨਿਟ ਵਿੱਚ ਸ਼ਾਮਲ ਕੀਤਾ ਜਾ ਸਕਦਾ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪੰਜਾਬੀ ਜਾਗਰਣ ਦੇ ਪਹਿਲੇ ਪੰਨੇ ਤੇ ਖਬਰ ਪ੍ਰਕਾਸ਼ਿਤ ਹੋਈ ਹੈ ਜੈ ਸਿੰਘ ਛਿੱਬੜ ਜੀ। ਉਹਨਾਂ ਦੀ ਖਬਰ ਦੇ ਵਿੱਚ ਜੋ ਕੁਝ ਲਿਖਿਆ ਉਹ ਤੁਹਾਡੇ ਨਾਲ ਸਾਂਝੇ ਕਰਦੇ ਹਾਂ ਕਿ ਲਿਖਿਆ ਗਿਆ ਕਿ ਪੰਜਾਬ ਕੈਬਨਿਟ ਵਿੱਚ ਫੇਰ ਬਦਲ ਹੋਣ ਦੀਆਂ ਕਨਸੋਵਾਂ ਨੇ ਜ਼ੋਰ ਫੜ ਲਿਆ। ਹਾਲਾਂਕਿ ਸਰਕਾਰ ਤੇ aam aadmi party ਦਾ ਕੋਈ ਵੀ ਆਗੂ ਕੁਝ ਨਹੀਂ ਬੋਲ ਰਿਹਾ, ਪਰ ਸੱਤਾ ਦੇ ਗਲਿਆਰਿਆਂ ਵਿੱਚ ਇਹ ਚਰਚਾ ਜ਼ੋਰਾਂ ਨਾਲ ਚੱਲ ਰਹੀ ਹੈ ਕਿ ਆਗਾਮੀ ਦਿਨਾਂ ਵਿੱਚ ਮੰਤਰੀ ਮੰਡਲ ਵਿੱਚ ਫੇਰ ਬਦਲ ਹੋ ਸਕਦਾ। ਪਿਛਲੇ ਦਿਨਾਂ ਵਿੱਚ ਵਾਪਰੀਆਂ ਦੋ ਘਟਨਾਵਾਂ ਨੂੰ ਮੰਤਰੀ ਮੰਡਲ ਵਿੱਚ ਰੱਦੋ ਬਦਲ ਦੇ ਕੀਤੇ ਜਾਣ ਦਾ ਆਧਾਰ ਮੰਨਿਆ ਜਾ ਰਿਹਾ। ਚਰਚਾ ਕਿ ਲੁਧਿਆਣਾ ਦੀ ਜਿਮਨੀ ਚੋਣ ਵਿੱਚ aam aadmi party ਦੇ ਉਮੀਦਵਾਰ ਸੰਜੀਵ ਅਰੋੜਾ ਨੂੰ ਵੀ ਮੰਤਰੀ ਮੰਡਲ ਵਿੱਚ ਸ਼ਾਮਲ ਕੀਤਾ ਜਾ ਸਕਦਾ। ਅਜਿਹਾ ਕਰਕੇ ਸੱਤਾਧਿਰ ਪਾਰਟੀ ਲੁਧਿਆਣਾ ਸੀਟ ਜਿੱਤਣਾ ਚਾਹੁੰਦੀ ਹੈ। ਜੇਕਰ aam aadmi party Ludhiana seat ਜਿੱਤ ਜਾਂਦੀ ਹੈ ਤਾਂ ਲਾਜ਼ਮੀ ਤੌਰ ਤੇ ਫਿਰ ਸੰਜੀਵ ਅਰੋੜਾ ਦੀ ਜਗ੍ਹਾ ਕਿਸੇ aam aadmi party ਦੇ ਵੱਡੇ ਆਗੂ ਨੂੰ ਰਾਜ ਸਭਾ ਮੈਂਬਰ ਪੰਜਾਬ ਤੋਂ ਬਣਾ ਕੇ ਭੇਜਿਆ ਜਾ ਸਕਦਾ। ਸੂਬੇ ਵਿੱਚ ਕਿਸਾਨ ਆਗੂਆਂ ਨੂੰ ਹਿਰਾਸਤ ਵਿੱਚ ਲੈਣ, ਖਨੌਰੀ ਤੇ ਸ਼ੰਭੂ ਬਾਰਡਰ ਉੱਤੇ ਮੋਰਚੇ ਹਟਾਏ ਜਾਣ ਮਗਰੋਂ ਕਿਸਾਨਾਂ ਜਿਹੜੀਆਂ ਧਿਰਾਂ ਨੇ ਉਹ ਕਾਫੀ ਨਾਰਾਜ਼ ਨੇ। ਉਹਨਾਂ ਸਰਕਾਰ ਨਾਲ ਗੱਲ ਕਰਨ ਤੋਂ ਨਾਂਹ ਕਰ ਦਿੱਤੀ ਹੈ। ਕਿਸਾਨਾਂ ਦਾ ਸਮਰਥਨ ਕਰਦੇ ਹੋਏ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਹੋਣਾ ਤੇ ਆਪਣੇ ਸਾਰੇ ਅਹੁਦੇ ਛੱਡਣ ਬਾਰੇ ਵੀ ਬਿਆਨ ਦਿੱਤਾ ਸੀ ਕਿ ਹਾਲਾਂਕਿ ਉਹਨਾਂ ਕਿਹਾ ਕਿ ਕਿਸਾਨਾਂ ਨੂੰ ਦਿੱਲੀ 'ਚ ਧਰਨਾ ਦੇਣ ਦੀ ਸਲਾਹ ਦਿੱਤੀ ਹੈ। ਸ਼ੁੱਕਰਵਾਰ ਨੂੰ ਹੀ ਵਿਧਾਨ ਸਭਾ ਸਪੀਕਰ kultar singh sandhwan ਨੇ ਸਦਨ ਵਿੱਚ ਕੁਝ ਵਿਧਾਇਕਾਂ ਨੇ ਹਾਸੇ ਮਜ਼ਾਕ ਵਿੱਚ ਆਪਣੀ ਕੁਰਸੀ ਤੋਂ ਹੇਠਾਂ ਉਤਰਨ ਦੇ ਨਾਲ ਜੁੜਦੀ ਵੀ ਗੱਲ ਆਖੀ ਸੀ। ਇਸ ਕਰਕੇ ਮੰਤਰੀ ਮੰਡਲ ਵਿੱਚ ਬਦਲਾਅ ਦੀਆਂ ਸੰਭਾਵਨਾਵਾਂ ਨੂੰ ਹੋਰ ਬਲ ਮਿਲ ਗਿਆ। ਪਤਾ ਲੱਗਿਆ ਕਿ aam aadmi party ਦੇ ਸੁਪਰੀਮੋ arvind kejriwal ਨੇ ਦੋ ਮੰਤਰੀਆਂ ਨੂੰ ਦਿੱਲੀ ਵਿੱਚ ਮੀਟਿੰਗ ਲਈ ਤਲਬ ਕੀਤਾ ਹੈ। ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਕੇਜਰੀਵਾਲ ਇਹਨਾਂ ਦੋਨਾਂ ਮੰਤਰੀਆਂ ਦੇ ਵਿਭਾਗਾਂ ਦੀ ਸਮੀਖਿਆ ਵੀ ਕਰਨਗੇ, ਪਰ ਇਸ ਨਾਲ ਹੀ ਮੰਤਰੀ ਮੰਡਲ ਵਿੱਚ ਫੇਰ ਬਦਲ ਦੀਆਂ ਸੰਭਾਵਨਾ ਹੋਰ ਵੱਧ ਗਈਆਂ ਨੇ। ਇਹਨਾਂ ਦੋਵਾਂ ਮੰਤਰੀਆਂ ਦੇ ਵਿਭਾਗਾਂ ਨੂੰ ਅਲਾਟ ਕੀਤਾ ਗਿਆ ਬਜਟ ਖਰਚ ਵੀ ਹਾਲੇ ਨਹੀਂ ਹੋਇਆ। ਪਾਰਟੀ ਵਿੱਚ ਇਸ ਗੱਲ ਉੱਤੇ ਚਰਚਾ ਚੱਲ ਰਹੀ ਹੈ ਕਿ ਇਹ ਫੇਰ ਬਦਲ ਬਜਟ ਸੈਸ਼ਨ ਤੋਂ ਬਾਅਦ ਹੋਵੇਗਾ ਜਾਂ ਮੌਜੂਦਾ ਸੈਸ਼ਨ ਦੌਰਾਨ ਹੀ ਹੋਵੇਗਾ। ਦਿੱਲੀ ਵਿੱਚ ਸੱਤਾ ਗਵਾਉਣ ਤੋਂ ਬਾਅਦ aam aadmi party ਦੇ ਸੁਪਰੀਮੋ arvind kejriwal ਦਾ ਸਾਰਾ ਧਿਆਨ ਪੰਜਾਬ ਉੱਤੇ। ਵਿਪਾਸਨਾ ਬਾਹਰ ਆਉਂਦੇ ਹੀ ਉਹ ਅੰਮ੍ਰਿਤਸਰ ਸਥਿਤ ਸਾਬਕਾ ਮੰਤਰੀ inderbir singh nijjar ਦੇ ਘਰ ਗਏ। ਉਦੋਂ ਹੀ ਸਿਆਸੀ ਹਲਕਿਆਂ ਵਿੱਚ ਇਹ ਚਰਚਾ ਸ਼ੁਰੂ ਹੋ ਗਈ ਸੀ ਕਿ ਕੀ ਡਾਕਟਰ ਨਿੱਜਰ ਨੂੰ ਮੁੜ ਤੋਂ ਮੰਤਰੀ ਮੰਡਲ ਵਿੱਚ ਲਿਆਂਦਾ ਜਾ ਰਿਹਾ ਹੈ।
ਮੁੱਖ ਮੰਤਰੀ ਭਗਵੰਤ ਮਾਨ ਦੀ ਕੈਬਨਿਟ ਵਿੱਚ ਦੋ ਸੀਟਾਂ ਖਾਲੀ ਨੇ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਸਮੇਤ 18 ਮੰਤਰੀ ਬਣ ਸਕਦੇ ਨੇ ਤੇ ਇਸ ਟਾਈਮ 16 ਨੇ। 16 ਦੀ ਗੱਲ ਕੀਤੀ ਜਾਵੇ ਤਾਂ ਦੋ ਖਾਲੀ ਨੇ, ਜਿਸ ਕਰਕੇ ਇਹ ਚਰਚਾ ਕਿ ਇੰਦਰਬੀਰ ਨਿੱਝਰ ਤੋਂ ਇਲਾਵਾ ਸੰਜੀਵ ਅਰੋੜਾ ਅਤੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਵੀ ਮੰਤਰੀ ਬਣਾਉਣ ਦੀ ਚਰਚਾ। ਜੇਕਰ ਅਜਿਹਾ ਹੁੰਦਾ ਹੈ ਤਾਂ ਇੱਕ ਜਾਂ ਦੋ ਮੰਤਰੀਆਂ ਨੂੰ ਮੰਤਰੀ ਮੰਡਲ ਚੋਂ ਬਾਹਰ ਕੱਢ ਕੇ ਨਵੇਂ ਚਿਹਰੇ ਸ਼ਾਮਲ ਕੀਤੇ ਜਾ ਸਕਦੇ। ਉਹਨਾਂ 'ਚ inderbir singh nijjar, sanjeev arora ਤੇ kultar singh sandhwan ਦਾ ਨਾਮ ਵੀ ਚੱਲ ਰਿਹਾ। ਉਧਰ ਪਾਰਟੀ ਦੇ ਸੀਨੀਅਰ ਵਿਧਾਇਕਾਂ ਨੂੰ ਮੰਤਰੀ ਮੰਡਲ ਵਿੱਚ ਜਗ੍ਹਾ ਦੇਣ ਤੇ ਵੀ ਚਰਚਾ ਚੱਲ ਰਹੀ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਕੁਲਤਾਰ ਸਿੰਘ ਸੰਧਵਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਕੈਬਨਿਟ ਦੀ ਟੀਮ ਦਾ ਹਿੱਸਾ ਬਣਨਗੇ ਤੇ ਫਿਰ ਉਹਨਾਂ ਦੀ ਜਗ੍ਹਾ ਕਿਸ ਨੂੰ ਸਪੀਕਰ ਬਣਾਇਆ ਜਾ ਸਕਦਾ, ਕਿ ਉਹਨਾਂ ਵਿੱਚ ਪ੍ਰਿੰਸੀਪਲ ਬੁੱਧਰਾਮ ਜਾਂ ਫਿਰ ਪ੍ਰੋਫੈਸਰ ਬਲਜਿੰਦਰ ਕੌਰ ਹੋ ਸਕਦੇ ਨੇ। ਇਸੇ ਤਰ੍ਹਾਂ ਇੰਡੀਅਨ ਐਕਸਪ੍ਰੈਸ ਦੇ ਵਿੱਚ ਵੀ ਖਬਰ ਪ੍ਰਕਾਸ਼ਿਤ ਹੋਈ ਆ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ। ਇੰਡੀਅਨ ਐਕਸਪ੍ਰੈਸ ਦੇ ਪੱਤਰਕਾਰ ਕੰਚਨ ਵਾਸਦੇਵ ਦੀ ਖਬਰ। ਕੰਚਨ ਵਾਸਦੇਵ ਦੀ ਖਬਰ ਇੰਡੀਅਨ ਐਕਸਪ੍ਰੈਸ ਦੇ ਪਹਿਲੇ ਪੰਨੇ ਤੇ ਛਪੀ ਆ ਕਿ Punjab government cabinet reshuffle buzz as Kejriwal meets minister with report card, ਜਿਹਦੇ 'ਚ ਜ਼ਿਕਰ ਕੀਤਾ ਗਿਆ ਕਿ aam aadmi party ਦੇ ਕੌਮੀ ਕਨਵੀਨਰ ਨੇ ਦੋ ਮੰਤਰੀਆਂ ਦੇ ਨਾਲ, lal chand kataruchak ਅਤੇ harbhajan singh eto ਦੇ ਨਾਲ ਗੱਲਬਾਤ ਕੀਤੀ ਹੈਗੀ ਆ ਔਰ ਇਹ ਦੱਸਿਆ ਜਾ ਰਿਹਾ ਹੈ ਕਿ ਪਾਰਟੀ ਦੇ ਜਿਹੜੇ ਸੋਰਸਸ ਨੇ ਉਹ ਜਲਦੀ ਜਿਹੜਾ ਵਾ ਪੰਜਾਬ ਦੇ ਵਿੱਚ ਮੰਤਰੀ ਮੰਡਲ ਦੇ ਵਿੱਚ ਨਵੇਂ ਚਿਹਰੇ ਸ਼ਾਮਲ ਕਰ ਸਕਦਾ ਹੈ। ਖਬਰ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਫੂਡ ਸਪਲਾਈ ਮੰਤਰੀ lal chand kataruchak ਅਤੇ harbhajan singh eto, ਜਿਨ੍ਹਾਂ ਕੋਲ ਬਿਜਲੀ ਬੋਰਡ ਦਾ ਮਹਿਕਮਾ ਵਾ, ਉਹਨਾਂ ਨੂੰ ਨਵੀਂ ਦਿੱਲੀ ਵਿਖੇ ਬੁਲਾਇਆ ਗਿਆ Arvind Kejriwal, ਤੇ ਉੱਥੇ ਉਹਨਾਂ ਦੇ ਮਹਿਕਮੇ ਦੀ ਰਿਪੋਰਟ ਕਾਰਡ ਤੇ ਵੀ ਚਰਚਾ ਕੀਤੀ ਜਾਊਗੀ ਕਿ ਦੋਨਾਂ ਵਿਭਾਗਾਂ ਦੇ ਵਿੱਚ ਜੋ ਅਲਾਟ ਫੰਡ ਕੀਤਾ ਗਿਆ ਸੀ ਪਿਛਲੇ ਸਾਲ, ਵਿੱਤੀ ਵਰ੍ਹਾ 31 ਮਾਰਚ ਨੂੰ ਖਤਮ ਹੋ ਰਿਹਾ ਤੇ ਹਜੇ ਤੱਕ ਖਰਚਿਆ ਕਿਉਂ ਨਹੀਂ ਗਿਆ। ਔਰ ਇਹ ਵੀ ਦੋਨੇ ਜਿਹੜੇ ਮੰਤਰੀ ਨੇ ਵਿਵਾਦਾਂ ਵਿੱਚ ਵੀ ਰਹਿ ਚੁੱਕੇ ਨੇ। harbhajan singh eto ਦਾ ਤਾਂ ਵਿਧਾਨ ਸਭਾ ਦੇ ਵਿੱਚ ਰੌਲਾ ਵੀ ਪਿਆ ਸੀ ਕਿ ਬਿਜਲੀ ਬੋਰਡ ਦੇ ਮਹਿਕਮੇ ਦੇ ਵਿੱਚ ਪਾਰਟੀ ਫੰਡ ਦੇ ਨਾਮ ਤੇ ਪੈਸਾ ਇਕੱਠਾ ਕੀਤਾ ਜਾ ਰਿਹਾ। ਹਾਲਾਂਕਿ harbhajan singh eto ਹੋਣਾਂ ਨੇ ਵਿਧਾਨ ਸਭਾ ਦੇ ਵਿੱਚ ਹਿੱਕ ਥਾਪੜ ਕੇ ਕਿਹਾ ਸੀ, ਚੈਲੰਜ ਕੀਤਾ ਸੀ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਹੋਣਾਂ ਨੂੰ ਕਿ ਤੁਹਾਡੇ ਤੇ ਆਪ ਇਲਜ਼ਾਮ ਲੱਗੇ ਨੇ ਤੇ ਤੁਸੀਂ ਦੂਜਿਆਂ ਨੂੰ ਵੀ ਆਪਣੇ ਵਰਗੇ ਸਮਝ ਰਹੇ ਹੋ, ਤੇ ਇਸ ਕਰਕੇ ਇਹ ਵੀ ਚਰਚਾ ਦੇ ਵਿੱਚ ਮਸਲਾ ਸੀ। ਤੇ ਨਾਲ ਦੀ ਨਾਲ ਅਗਰ ਗੱਲ ਕੀਤੀ ਜਾਵੇ ਸਾਲ 2023 ਦੇ ਵਿੱਚ ਜਦੋਂ lal chand kataruchak ਤੇ ਜਿਹੜੇ ਨੇ ਬਹੁਤ ਹੀ ਗੰਭੀਰ ਕਿਸਮ ਦੇ ਦੋਸ਼ ਲੱਗੇ ਸੀ ਕਿ ਇੱਕ ਐਸਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਣ ਵਾਲੇ ਲੜਕੇ ਦੀ ਇੱਕ ਅਸ਼ਲੀਲ ਵੀਡੀਓ ਸਾਹਮਣੇ ਆਈ ਸੀ, ਜਿਹਦੇ 'ਚ ਜਿਹੜੇ ਨੇ lal chand kataruchak ਦੇ ਉੱਤੇ ਨਾਮ ਵੱਡੇ ਪੱਧਰ ਤੇ ਲੱਗੇ ਸੀ। ਹਾਲਾਂਕਿ ਮਸਲਾ ਨੈਸ਼ਨਲ ਸ਼ਡਿਊਲ ਕਾਸਟ ਕਮਿਸ਼ਨ ਕੋਲ ਵੀ ਗਿਆ ਸੀ, ਲੇਕਿਨ ਇਸ ਦੇ ਬਾਵਜੂਦ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਮੰਤਰੀ ਮੰਡਲ ਚੋਂ ਬਾਹਰ ਨਹੀਂ ਕੱਢਿਆ ਗਿਆ ਸੀ। ਲੇਕਿਨ ਇਹ ਦੋਨਾਂ ਮੰਤਰੀਆਂ ਨੂੰ ਹੁਣ Arvind Kejriwal ਨੇ ਬੁਲਾਇਆ।
ਦੱਸਿਆ ਜਾ ਰਿਹਾ ਕਿ ਇਹ ਜਿਹੜੀ ਹੈ ਚਰਚਾ ਸ਼ੁਰੂ ਹੋ ਸਕਦੀ ਆ ਕਿ ਜਾਂ ਤੇ ਬਜਟ ਸੈਸ਼ਨ ਜਿਹੜਾ ਚੱਲ ਰਿਹਾ ਜਾਂ ਫਿਰ ਅਪ੍ਰੈਲ ਦੇ ਪਹਿਲੇ ਹਫਤੇ ਜਿਹੜੇ ਨਾ ਨਵੇਂ ਮੰਤਰੀ ਸ਼ਾਮਲ ਕੀਤੇ ਜਾ ਸਕਦੇ ਨੇ ਔਰ ਨਵੇਂ ਮੰਤਰੀਆਂ ਦੇ ਵਿੱਚ ਜਿਹੜੇ ਨੇ inderbir singh nijjar ਦਾ ਨਾਮ ਚੱਲ ਰਿਹਾ ਹੈਗਾ ਔਰ ਸਪੀਕਰ ਕੁਲਤਾਰ ਸਿੰਘ ਸੰਧਵਾਂ ਦਾ ਵੀ, ਕਿਉਂਕਿ ਸ਼ੁੱਕਰਵਾਰ ਨੂੰ ਕੁਲਤਾਰ ਸਿੰਘ ਸੰਧਵਾਂ ਹੋਣਾਂ ਨੇ ਹਾਸੇ ਠੱਠੇ ਦੇ ਵਿੱਚ ਕਿਹਾ ਸੀ ਕਿ ਹੁਣ ਤੇ ਮੇਰਾ ਆਪ ਦਿਲ ਕਰਦਾ ਕਿ ਮੇਰਾ ਹੁਣ ਸੱਤਾ ਧਿਰ ਪਾਸੇ ਵੱਲ ਬੈਠਣ ਨੂੰ ਦਿਲ ਕਰਦਾ ਜਿੱਥੇ ਪਾਰਟੀ ਦੇ ਸੀਨੀਅਰ ਨੇਤਾ ਅਤੇ ਮੰਤਰੀ ਬੈਠਦੇ ਨੇ। ਇਸ ਟਾਈਮ ਪੰਜਾਬ ਦੇ ਵਿੱਚ 16 ਮੰਤਰੀ ਨੇ, ਮੁੱਖ ਮੰਤਰੀ ਭਗਵੰਤ ਮਾਨ ਸਮੇਤ 18 ਜਿਹੜੇ ਨੇ ਮੰਤਰੀ ਬਣ ਸਕਦੇ ਹੈਗੇ ਨੇ। ਚਰਚਾ ਹੈ ਕਿ ਸੰਜੀਵ ਅਰੋੜਾ ਜਿਹੜੇ ਨੇ ਅਗਰ ਸਹੁੰ ਜੇ ਉਹ ਜਿੱਤਦੇ ਨੇ ਤੇ ਲਾਜ਼ਮੀ ਤੌਰ ਤੇ ਮੰਤਰੀ ਪੱਕੇ ਨੇ। ਇਹ ਵੀ ਮੰਨਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਪਹਿਲਾਂ ਵੀ ਮੰਤਰੀ ਦੀ ਸਹੁੰ ਚੁਕਾਈ ਜਾ ਸਕਦੀ ਹੈ, ਇਸ ਕਰਕੇ ਕਿਉਂਕਿ ਇਹ ਵੀ ਚਰਚਾ ਕਿਉਂਕਿ ਉੱਥੇ ਲੁਧਿਆਣਾ ਦੇ ਵਿੱਚ ਬਿਜ਼ਨਸ ਭਾਈਚਾਰਾ ਬਹੁਤ ਵੱਡੇ ਪੱਧਰ ਤੇ ਨੇ। ਲੁਧਿਆਣਾ ਪੱਛਮੀ ਨੂੰ ਸੀਟ ਨੂੰ ਧਿਆਨ ਵਿੱਚ ਰੱਖਦੇ ਪੰਜਾਬ ਸਰਕਾਰ ਨੇ ਇੱਕ ਵੱਡਾ ਐਕਸ਼ਨ ਲਿਆ ਸੀ। ਕਿਸਾਨ ਆਗੂ ਚੰਡੀਗੜ੍ਹ ਮੀਟਿੰਗ ਕਰਨ ਆਉਂਦੇ ਨੇ, ਉਹਨਾਂ ਨੂੰ ਰਾਸਤੇ 'ਚੋਂ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਫਿਰ ਪੁਲਿਸ ਦੇ ਜ਼ਬਰ ਦੇ ਨਾਲ ਖਨੌਰੀ ਤੇ ਸ਼ੰਭੂ ਬਾਰਡਰ ਖਾਲੀ ਕਰਵਾਇਆ ਜਾਂਦਾ ਤੇ ਸਰਕਾਰ ਇਹ ਪੰਜਾਬ ਦੀ ਜਨਤਾ ਨੂੰ ਮਹਿਸੂਸ ਕਰਾਉਣ ਲੱਗ ਪਈ ਕਿ ਸਰਕਾਰ ਵਪਾਰੀਆਂ ਦੇ ਨਾਲ ਆ ਤੇ ਰਾਸਤਾ ਰੋਕਣਾ ਗੁਨਾਹ, ਕਿਉਂਕਿ ਕਿਸਾਨਾਂ ਦੇ ਉੱਪਰ ਦੋਸ਼ ਮੜ੍ਹ ਦਿੱਤੇ ਗਏ ਸੀ ਕਿ ਪੰਜਾਬ ਦੀ ਤਰੱਕੀ ਨਹੀਂ ਹੋ ਰਹੀ, ਰਾਹ ਰੋਕੇ ਗਏ ਨੇ, ਜਿਸ ਕਰਕੇ ਪੰਜਾਬ ਦੀ ਤਰੱਕੀ ਵਿੱਚ ਕਿਸਾਨ ਅੜਿੱਕਾ ਨੇ। ਹੁਣ ਜੇ ਇਸ ਦੇ ਚੱਲਦਿਆਂ ਹੁਣ ਇਹ ਮੰਨਿਆ ਜਾ ਰਿਹਾ ਕਿ ਇੱਥੇ ਸੰਜੀਵ ਅਰੋੜਾ ਨੂੰ ਵੀ ਐਡਜਸਟ ਕੀਤਾ ਜਾ ਸਕਦਾ। ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਪਹਿਲਾਂ ਵੀ ਜਦੋਂ ਮੰਤਰੀ ਦੀ ਛੁੱਟੀ ਕੀਤੀ ਗਈ, ਉਹਨਾਂ ਵਿੱਚ 4 ਮੰਤਰੀ ਜਿਹੜੇ ਛੁੱਟੀ ਕੀਤੀ ਗਈ, ਜਦੋਂ Arvind Kejriwal ਨੂੰ ਜੇਲ੍ਹ ਚੋਂ ਜ਼ਮਾਨਤ ਮਿਲਦੀ ਹੈ ਉਦੋਂ ਚੇਤਨ ਸਿੰਘ ਜੌੜੇ ਮਾਜਰਾ, ਬ੍ਰਹਮ ਸ਼ੰਕਰ ਜਿੰਪਾ, ਬਲਕਾਰ ਸਿੰਘ ਅਤੇ ਅਨਮੋਲ ਗਗਨ ਮਾਨ ਦੀ ਛੁੱਟੀ ਕੀਤੀ ਗਈ ਸੀ। ਉਹਨਾਂ ਦੀ ਜਗ੍ਹਾ ਜਿਹੜੇ 4 ਮਿਨਿਸਟਰ ਸ਼ਾਮਲ ਕੀਤੇ ਗਏ ਸੀ ਉਹਨਾਂ ਵਿੱਚ ਬਰਿੰਦਰ ਕੁਮਾਰ ਗੋਇਲ, ਹਰਦੀਪ ਸਿੰਘ ਮੁੰਡੀਆਂ, ਰਵਜੋਤ ਸਿੰਘ ਅਤੇ ਤਰਨਪ੍ਰੀਤ ਸਿੰਘ ਸੋਂਦ ਅਤੇ ਮਹਿੰਦਰ ਭਗਤ ਨੂੰ ਸ਼ਾਮਲ ਕੀਤਾ ਗਿਆ ਸੀ। ਹਾਲਾਂਕਿ ਅਗਰ ਗੱਲ ਕੀਤੀ ਜਾਵੇ ਤਾਂ ਸਭ ਤੋਂ ਪਹਿਲਾਂ ਜਿਹੜੇ 2 ਮੰਤਰੀਆਂ ਦੀ ਛੁੱਟੀ ਕੀਤੀ ਗਈ ਸੀ ਉਹਨਾਂ ਵਿੱਚ ਡਾਕਟਰ ਵਿਜੇ ਸਿੰਘ ਸਿੰਗਲਾ, ਫਿਰ ਫੌਜਾ ਸਿੰਘ ਸਰਾਰੀ, ਫਿਰ inderbir singh nijjar ਹੋਣਾਂ ਦੀ ਛੁੱਟੀ ਕੀਤੀ ਗਈ। ਤੇ ਹੁਣ ਤੱਕ ਪੰਜਾਬ ਸਰਕਾਰ ਦੇ ਵਿੱਚ 7-8 ਦੇ ਕਰੀਬ 3 ਸਾਲਾਂ ਦੀ ਸਰਕਾਰ ਵਿੱਚ ਸਾਬਕਾ ਮੰਤਰੀ ਬਣ ਚੁੱਕੇ ਨੇ। ਤੇ ਹੁਣ ਇੱਕ ਵਾਰ ਫੇਰ ਚਰਚਾ ਕਿ 2-3 ਮੰਤਰੀਆਂ ਦੀ ਛੁੱਟੀ ਹੋ ਸਕਦੀ ਹੈ, 3 ਮੰਤਰੀ ਨਵੇਂ ਆਉਣਗੇ ਤੇ ਅਗਰ ਕੁਲਤਾਰ ਸਿੰਘ ਸੰਧਵਾਂ ਮੰਤਰੀ ਬਣਦੇ ਨੇ ਤੇ ਉਹਨਾਂ ਦੀ ਜਗ੍ਹਾ ਕਿਸ ਨੂੰ ਸਪੀਕਰ ਬਣਾਇਆ ਜਾ ਸਕਦਾ। ਉਹਦੇ 'ਚ ਜ਼ਿਆਦਾ ਜਿਹੜਾ ਮੰਨਿਆ ਜਾ ਰਿਹਾ ਕਿ ਸਪੀਕਰ ਬਣਨ ਦੀਆਂ ਜਿਹੜੀਆਂ ਸੰਭਾਵਨਾ ਨੇ ਉਹ ਬਲਜਿੰਦਰ ਕੌਰ ਹੋਣੀ ਆ, ਜਿਹੜੇ ਤਲਵੰਡੀ ਸਾਬੋ ਤੋਂ ਦੂਜੀ ਦਫਾ MLA ਬਣੇ ਨੇ। ਫਿਲਹਾਲ ਦੇਖਦੇ ਹਾਂ ਕਿ ਮੰਤਰੀ ਮੰਡਲ ਦੇ ਵਿੱਚ ਬਦਲਾਅ budget session ਦੇ ਦੌਰਾਨ ਹੀ ਹੁੰਦਾ ਜਾਂ ਫਿਰ ਅਪ੍ਰੈਲ ਦੇ ਪਹਿਲੇ ਹਫ਼ਤੇ।